Law.rence Bishnoi ਤੇ Goldy Brar ਦੀ ਦੁਸ਼ਮਣੀ ਦਾ ਪੱਕਾ ਸਬੂਤ ਮਿਲ ਗਿਆ ਹੈ। Goldy Brar ਦੀ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ Chandigarh 'ਚ ਪੈਰੀ ਦੇ ਕਤਲ ਤੋਂ ਬਾਅਦ Law.rence Bishnoi ਨੂੰ ਲਾਹਨਤਾਂ ਪਾਉਂਦਾ ਸੁਣਾਈ ਦੇ ਰਿਹਾ ਹੈ। ਹਾਲਾਂਕਿ ਅਸੀਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ, ਪਰ ਜਿਸ ਤਰੀਕੇ ਇਹ ਆਡੀਓ ਵਾਇਰਲ ਹੋ ਰਹੀ ਹੈ, ਸਾਰੇ ਇਹੀ ਦਾਅਵਾ ਕਰ ਰਹੇ ਨੇ ਕਿ ਅਸਲ ਦੇ ਵਿੱਚ ਇਹ Goldy Brar ਦੀ ਹੀ ਆਵਾਜ਼ ਹੈ, ਜੋ ਕਿ Chandigarh ਦੇ ਵਿੱਚ ਮਾਰੇ ਗਏ ਮੁੰਡੇ ਪੈਰੀ ਦੇ ਕਤਲ ਤੋਂ ਬਾਅਦ ਇਸ ਕਦਰ ਦੁਖੀ ਹੋ ਗਿਆ ਕਿ ਉਸਨੇ ਸਿੱਧੇ ਸਿੱਧੇ Law.rence Bishnoi ਨੂੰ ਲਾਹਨਤਾਂ ਪਾ ਦਿੱਤੀਆਂ। ਦੱਸ ਦਈਏ ਕਿ ਬੀਤੇ ਦਿਨ Chandigarh ਦੇ ਟਿੰਬਰ ਮਾਰਕੀਟ ਦੇ ਵਿੱਚ ਪੈਰੀ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ Law.rence Bishnoi ਗਰੁੱਪ ਵੱਲੋਂ ਉਸ ਦੀ ਜ਼ਿੰਮੇਵਾਰੀ ਲਈ ਗਈ ਸੀ। ਹਰੀ ਬਾਕਸਰ ਅਤੇ ਆਰਜ਼ੂ ਬਿਸ਼ਨੋਈ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਦੀ ਜ਼ਿੰਮੇਵਾਰੀ ਲਈ ਸੀ ਤੇ ਲਿਖਿਆ ਸੀ, ਅੱਜ ਤੋਂ ਨਵੀਂ ਜੰਗ ਦੀ ਸ਼ੁਰੂਆਤ ਹੋਈ ਹੈ। ਇਹ ਜੋ Chandigarh ਦੇ ਸੈਕਟਰ 26 ਦੇ ਵਿੱਚ Inderpreet Parry ਦਾ ਕਤਲ ਹੋਇਆ ਹੈ, ਇਸ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਇਹ ਸਾਡੇ ਗਰੁੱਪ ਦੇ ਗੱਦਾਰ Goldy Brar ਤੇ ਰੋਹਿਤ ਦਾ ਫੋਨ ਕਰਵਾ ਕੇ ਕਦੇ ਕਲੱਬਾਂ ਤੋਂ ਪੈਸਾ ਇਕੱਠਾ ਕਰਦਾ ਸੀ, ਇਸ ਲਈ ਇਸ ਨੂੰ ਮਾਰਿਆ। ਹੁਣ ਸ਼ੁਰੂਆਤ ਇਹਨਾਂ ਨੇ ਕੀਤੀ ਸੀ। ਪਹਿਲਾਂ ਸਾਡੇ ਹਰੀ ਭਰਾ ਦੇ ਉੱਤੇ ਅਟੈਕ ਕਰਵਾਉਣ ਦੀ ਕੋਸ਼ਿਸ਼ ਕੀਤੀ ਤੇ ਬਾਅਦ ਦੇ ਵਿੱਚ ਸਿੱਪਾ ਭਾਈ ਦਾ ਇਹਨਾਂ ਨੇ ਕਤਲ ਕਰਵਾ ਦਿੱਤਾ। ਤੇ ਅੱਜ ਤੋਂ ਇਹ ਸਾਡੀ ਸਾਰਿਆਂ ਨੂੰ ਵਾਰਨਿੰਗ ਹੈ ਕਿ ਇਹਨਾਂ ਦਾ ਛੋਟੇ ਤੋਂ ਛੋਟਾ ਕੰਮ ਕਰਨ ਦੇ ਵਿੱਚ ਵੀ ਜੋ ਵੀ ਸਾਥ ਦੇਗਾ, ਉਹਨਾਂ ਨੂੰ ਅਸੀਂ ਨਹੀਂ ਛੱਡਾਂਗੇ। ਜਿਹੜੇ ਬੁੱਕੀ ਤੇ ਜਿਹੜੇ ਕਲੱਬ ਵਾਲੇ ਇਹਨਾਂ ਨੂੰ ਪੈਸਾ ਦਿੰਦੇ ਨੇ, ਅਸੀਂ ਉਹਨਾਂ ਨੂੰ ਵੀ ਨਹੀਂ ਛੱਡਾਂਗੇ। ਉਹਨਾਂ ਨੂੰ ਕੁਝ ਨਹੀਂ ਪੁੱਛਾਂਗੇ, ਸਿੱਧੇ ਉਹਨਾਂ ਦੇ ਕੋਲ ਪਹੁੰਚ ਜਾਵਾਂਗੇ, ਚਾਹੇ ਫਿਰ ਉਹ ਕਿਸੇ ਵੀ ਕੰਟਰੀ ਦੇ ਵਿੱਚ ਬੈਠਾ ਹੋਵੇ, ਚਾਹੇ ਸਾਨੂੰ ਉਸ ਤੱਕ ਪਹੁੰਚਣ ਦੇ ਵਿੱਚ ਜਿੰਨਾ ਮਰਜ਼ੀ ਟਾਈਮ ਲੱਗ ਜਾਵੇ। ਸੋ Inderpreet Parry ਦਾ ਜੋ ਕਤਲ ਹੋਇਆ, ਉਸ ਤੋਂ ਬਾਅਦ Law.rence Bishnoi ਦੇ ਗਰੁੱਪ ਵੱਲੋਂ ਇਹ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਸੀ, ਪਰ ਇਸ ਤੋਂ ਬਾਅਦ Goldy Brar ਦੀ ਇੱਕ ਆਡੀਓ ਸਾਹਮਣੇ ਆਈ ਹੈ। ਇਸ ਆਡੀਓ ਕਲਿੱਪ ਦੇ ਵਿੱਚ Goldy Brar ਇਹ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਹੁਣ ਚਾਹੇ ਜੋ ਮਰਜ਼ੀ ਕਹਿ ਲੋ, ਚਾਹੇ ਆਪਣੇ ਆਪ ਨੂੰ ਸੱਚਾ ਬਣਾਉਣ ਦੇ ਲਈ Law.rence Bishnoi ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰੇਗਾ, ਪਰ ਅਸਲ ਗੱਲ ਇਹ ਹੈ ਕਿ ਆਪਣੇ ਯਾਰ ਨੂੰ ਉਸਨੇ ਖੁਦ ਹੀ ਮਰਵਾ ਦਿੱਤਾ ਤੇ ਯਾਰ ਮਾਰ ਕਰ ਦਿੱਤੀ। Goldy Brar ਉਸ ਆਡੀਓ ਦੇ ਵਿੱਚ ਸਾਫ਼ ਕਹਿੰਦਾ ਹੋਇਆ ਸੁਣਾਈ ਦੇ ਰਿਹਾ ਹੈ ਕਿ Law.rence Bishnoi, ਤੂੰ ਹੁਣ ਦੋਸਤੀ ਤੇ ਵੀ ਕਲੰਕ ਹੈ ਤੇ ਦੁਸ਼ਮਣੀ ਤੇ ਵੀ ਕਲੰਕ ਹੈ। ਪੈਰੀ ਦੀ ਮਾਂ ਤੈਨੂੰ ਰੋਟੀਆਂ ਬਣਾ ਬਣਾ ਕੇ ਤੇਰੀਆਂ ਤਰੀਕਾਂ ਤੇ ਤੇਰੇ ਲਈ ਰੋਟੀ ਲੈ ਕੇ ਪਹੁੰਚਦੀ ਰਹੀ ਹੈ, ਪਰ ਤੂੰ ਕਿਸੇ ਦਾ ਵੀ ਮੁੱਲ ਨਹੀਂ ਮੋੜਿਆ। ਤੁਸੀਂ ਆਪ ਸੁਣੋ Goldy Brar ਦੀ ਉਹ ਆਡੀਓ ਜੋ ਵਾਇਰਲ ਹੋ ਰਹੀ ਹੈ।
ਮੈਂ Goldy Brar. ਅੱਜ ਵਾਇਸ ਮੈਸੇਜ ਛੱਡਣਾ ਤਾਂ ਪੈ ਰਿਹਾ, ਪੈਰੀ Inderpreet Parry ਭਰਾ ਸਾਡਾ, ਜਿਹਦਾ Chandigarh ਦੇ ਵਿੱਚ ਅੱਜ ਲਾਰੈਂਸ ਗਰੁੱਪ ਨੇ ਇਹਨਾਂ ਨੇ ਕਤਲ ਕਰਵਾਇਆ।
ਵੀ ਇਹ ਤਾਂ ਹੁਣ 100 ਗੱਲਾਂ ਕਹਿਣਗੇ ਵੀ ਪੈਰੀ ਇਹ ਕਰਦਾ ਸੀ, ਪੈਰੀ ਉਹ ਕਰਦਾ ਸੀ, ਪੈਰੀ ਗਰੁੱਪਾਂ ਦੇ ਪੈਸੇ ਇਕੱਠੇ ਕਰਕੇ ਇਹਨੂੰ ਦਿੰਦਾ ਸੀ, ਉਹਨੂੰ ਦਿੰਦਾ ਸੀ। ਇਹ ਗੱਲ ਨਹੀਂ ਤੁਹਾਨੂੰ ਕਿਸੇ ਨੇ ਦੱਸਣੀ ਵੀ ਲਾਰੈਂਸ ਨੇ ਅੱਜ ਖੁਦ ਹੀ ਫੋਨ ਲਾਇਆ ਪੈਰੀ ਨੂੰ ਵੀ ਪੈਰੀ ਯਾਰ ਤੈਨੂੰ ਪਹਿਲਾਂ ਤਾਂ ਵਿਆਹ ਦੀਆਂ ਵਧਾਈਆਂ ਤੇ ਤੇਰੇ ਨਾਲ ਯਾਰ ਕੋਈ ਪਰਿਵਾਰ ਦੀ ਕੋਈ ਪਰਸਨਲ ਗੱਲ ਕਰਨੀ ਆ, ਤੇਰੇ ਫੋਨ ਤੇ ਕਰਨੀ ਸੇਫ ਨਹੀਂ, ਵੀ ਤੂੰ ਫਲਾਨੀ ਥਾਂ ਤੇ ਆ ਤੇ ਉੱਥੇ ਤੈਨੂੰ ਕੋਈ ਭਰਾ ਮਿਲੂਗਾ, ਉਹਦੇ ਫੋਨ ਤੋਂ ਗੱਲ ਕਰਾਂਗੇ। ਇਹ ਕਿਸੇ ਨੇ ਨਹੀਂ ਦੱਸਣੀ ਵੀ ਇਹਨੇ ਆਪ ਯਾਰ ਬੁਲਾ ਕੇ ਯਾਰ ਮਰਾਇਆ। ਇਹਨੇ ਲਾਰੈਂਸ ਨੇ ਆਪ ਖੁਦ ਪਰਸਨਲੀ ਫੋਨ ਕਰਕੇ, ਕਿਸੇ ਦੂਜੇ ਬੰਦੇ ਤੋਂ ਨਹੀਂ। ਇਹ ਕਿਸੇ ਨੇ ਨਹੀਂ ਦੱਸਣਾ। ਇਹਨਾਂ ਨੇ ਹੁਣ 100 ਕਮੀਆਂ ਕੱਢ ਦੇਣੀਆਂ ਪੈਰੀ 'ਚ ਵੀ ਉਹ ਐਂ ਕਰਦਾ ਸੀ, ਓਦਾਂ ਕਰਦਾ ਸੀ, ਇਹਦਾ ਸਾਥ ਦਿੰਦਾ ਸੀ ਤੇ ਉਹਦਾ ਨਹੀਂ ਦਿੰਦਾ ਸੀ। ਪਰ ਇਹਨਾਂ ਨੇ ਇਹ ਨਹੀਂ ਦੱਸਣਾ ਵੀ ਕਿੰਨੀਆਂ ਅਣਗਿਣਤ ਰਾਤਾਂ ਜਦੋਂ ਕਿਸੇ ਨੇ ਵੀ ਫੋਨ ਨਹੀਂ ਚੱਕਦਾ ਸੀ, ਜਦੋਂ ਕਦੇ ਲਾਰੈਂਸ ਨੇ ਆਂਦਾ ਕੋਈ, ਠੀਕ ਹੈ, ਜਦੋਂ ਇਹਨਾਂ ਨੂੰ ਕੁੱਤੀ ਨਹੀਂ ਪੁੱਛਦੀ ਸੀ, ਕੋਈ ਆਪਦੇ ਘਰੇ ਵੜ ਕੇ ਰਾਜੀ ਨਹੀਂ ਸੀ, ਉਦੋਂ ਪੈਰੀ ਦੀ ਮਾਤਾ ਤੇ ਪੈਰੀ ਦੀ ਪਿਓ ਇਹਨੂੰ ਆਪਦੇ ਮਾਂ ਪਿਓ ਵਾਂਗੂ ਇਹਨੂੰ ਘਰੇ ਰੱਖਦੇ ਰਹੇ ਆ, ਇਹਨੂੰ ਘਰੇ ਰੋਟੀਆਂ ਬਣਾ ਬਣਾ ਖਵਾਉਂਦੇ ਰਹੇ ਆ। ਇਹਦੀ ਮਾਂ ਨੇ ਨੀ ਕਦੇ ਇਹਨੂੰ ਅਬੋਹਰੋਂ ਰੋਟੀ ਪਕਾ ਕੇ ਭੇਜੀ ਹੋਣੀ। ਪੈਰੀ ਦੀ ਮਾਤਾ ਵਿਚਾਰੀ ਇਹਨੂੰ ਰੋਟੀਆਂ ਪਕਾ ਪਕਾ ਤਰੀਕਾਂ ਤੇ ਫੜਾ ਕੇ ਆਉਂਦੀ ਰਹੀ ਵੀ ਮੇਰੇ ਪੁੱਤ ਦੇ ਦੋਸਤ ਨੇ, ਆਪਦੇ ਪੁੱਤਾਂ ਵਾਂਗੂ ਸਮਝਿਆ। ਅੱਜ ਇਹਨੇ ਉਸੇ ਮਾਂ ਦਾ ਪੁੱਤ ਮਾਰਤਾ। ਇਹਨਾਂ ਗੱਲਾਂ ਤੋਂ ਹੀ ਲੋਕ ਆਪਦੇ ਘਰੋਂ ਆਪਦੇ ਘਰੇ ਬਾਹਰ ਦੇ ਬੇਗਾਨੇ ਬੰਦੇ ਕੋਈ ਵਾੜਨ ਨੂੰ ਡਰਦੇ ਆ। ਲੋਕ ਸੱਚੇ ਹੋ ਗਏ ਅੱਜ ਤੇ ਯਾਰੀ ਝੂਠੀ ਪੈ ਗਈ ਜਿਹੜੀ ਅੱਜ ਲਾਰੈਂਸ ਨੇ ਹਰਕਤ ਕੀਤੀ ਆ। ਯਾਰੀ ਤਾਂ ਛੱਡੋ, ਯਾਰੀ ਦੇ ਨਾਂ ਤੇ ਤਾਂ ਇਹ ਕਲੰਕ ਹੈ ਹੀ ਹੈ। ਲਾਰੈਂਸ ਅੱਜ ਦੁਸ਼ਮਣੀ ਦੇ ਨਾਮ ਤੇ ਵੀ ਕਲੰਕ ਹੋ ਗਿਆ। ਤੂੰ ਆਪਣੀ ਦੁਸ਼ਮਣੀ ਦੇ ਵਿੱਚ ਇਹਨੂੰ ਵਿਚਾਰੇ ਗਊ ਬੰਦੇ ਨੂੰ, ਜਿਹੜਾ ਹਜੇ ਤੱਕ ਵੀ ਤੂੰ ਹਜੇ ਤੱਕ ਪੈਰੀ ਨੇ ਦੇ ਥਰੂ, ਇਹਨਾਂ ਥਰੂ ਤਾਂ ਤੂੰ ਸੁਨੇਹੇ ਲਵਾਉਂਦਾ ਸੀ ਸਾਨੂੰ ਵੀ ਰਾਜੀਨਾਮਾ ਕਰਵਾ ਦਿਓ ਮੇਰਾ, ਠੀਕ ਹੈ। ਇਹਨਾਂ ਨੇ ਕਦੋਂ ਇਹਨਾਂ ਨੇ ਤੇਰੀ ਖਿਲਾਫਤ ਕਰਤੀ ਜਾਂ ਸਾਡੀ ਕਦੇ ਮਦਦ ਕਰਤੀ? ਚੱਲ ਜੇ ਕਦੇ ਤੇਰੇ ਨਾਲ ਕਦੇ ਹੈਲੋ ਹਾਈ ਹੋ ਗਈ ਹੋਵੇ ਜਾਂ ਕਦੇ ਸਾਡੇ ਨਾਲ ਵੀ ਹੋ ਗਈ ਹੋਵੇ, ਪੁਰਾਣੇ ਯਾਰ ਸੀ ਯਾਰ, ਹੋ ਜਾਂਦੀ ਸੀ। ਇਹੋ ਜਿਹੀ ਕੀ ਇਹਨੇ ਤੇਰਾ ਕੀ ਨੁਕਸਾਨ ਕਰਤਾ? ਕੋਈ ਜ਼ਿੰਦਗੀ 'ਚ ਕਦੇ ਤੂੰ ਸਾਬਤ ਕਰ ਦੇ ਨਾ ਪੈਰੀ ਨੇ ਤੇਰਾ ਕਦੇ ਵੀ ਨੁਕਸਾਨ ਕੀਤਾ ਜਾਂ ਤੇਰੇ ਬਾਰੇ ਕਦੇ ਮਾੜਾ ਵੀ ਬੋਲਿਆ ਤੇ ਮੈਂ ਦੇਣਦਾਰ ਹਾਂ। ਤੈਨੂੰ ਜਿਵੇਂ ਸਾਨੂੰ ਭਰਾ ਮੰਨਦਾ ਸੀ ਉਵੇਂ ਹੀ ਤੈਨੂੰ ਮੰਨਦਾ ਸੀ, ਤੇ ਅੱਜ ਤੂੰ ਯਾਰ ਮਾਰ ਕੀਤੀ, ਭਰਾ ਮਾਰ ਕੀਤੀ ਆ। ਅੱਜ ਤੇਰਾ ਖੂਨ ਪਾਣੀ ਹੋ ਗਿਆ ਲਾਰੈਂਸ। ਤੈਨੂੰ ਕੋਈ ਦੁਨੀਆ ਦੀ ਕੋਈ ਵੀ ਸ਼ਕਤੀ ਹੁਣ ਬਚਾ ਨਹੀਂ ਸਕਦੀ। ਤੂੰ ਬਜਰੰਗ ਬਲੀ ਦੀਆਂ ਤਾਂ ਝੂਠੀਆਂ ਸਹੁੰਆਂ ਖਾਂਦਾ ਹੀ ਖਾਂਦਾ ਸੀ, ਅੱਜ ਯਾਰ ਵੀ ਜਿਹੜਾ ਤੂੰ ਮਾਰਤਾ ਨਾ, ਜਿਹਦੇ ਘਰ ਦੀ ਰੋਟੀ ਖਾਧੀ ਹੈ, ਤੇਰਾ ਅੰਤ ਸ਼ੁਰੂ ਹੈ। ਆਪਦੀ ਪੁੱਠੀ ਗਿਣਤੀ ਸ਼ੁਰੂ ਕਰ ਲੈ। ਤੇ ਨਾਲੇ ਇੱਕ ਗੱਲ ਹੋਰ ਸੁਣ ਲੈ ਲਾਰੈਂਸ, ਤੇ ਜਿਹੜੇ ਤੇਰੇ ਕੁੱਤੇ ਬਿੱਲੇ ਜਿਹੇ ਆ ਇਹ ਵੀ ਸੁਣ ਲੈ, ਲੱਲੀ ਛੱਲੀ ਜਿਹੜੀ ਤੂੰ ਇਕੱਠੀ ਕਰ ਰੱਖੀ ਹੈ, ਤੇਰੇ ਵਾਂਗੂ ਕੋਈ ਨਜਾਇਜ਼ ਨਹੀਂ ਮਾਰਦੇ ਕਿਸੇ ਨੂੰ ਅਸੀਂ। ਜਦੋਂ ਮਾਰਾਂਗੇ ਕਸੂਰਵਾਰ ਹੀ ਮਾਰਾਂਗੇ। ਅੱਜ ਤੇਰਾ ਸੀਪਾ ਜਿਹਾ ਮਾਰਿਆ ਨਾ, ਜਿਹਨੂੰ ਤੂੰ ਡੌਨ ਬਣਾ ਰੱਖਿਆ ਸੀ ਦੁਬਈ ਵਿੱਚ, ਤੁਸੀਂ ਬਲਾ ਬਲਾ ਮੀਟਿੰਗਾਂ ਕਰਾਉਂਦੇ ਸੀ, ਤੁਹਾਨੂੰ ਲੱਗਦਾ ਸੀ ਦੁਬਈ ਬਹੁਤ ਸੇਫ ਹੈ, ਵੱਢੀ ਨਾ ਧੌਣ ਉੱਥੇ ਬੱਕਰੇ ਵਾਂਗੂ, ਠੀਕ ਹੈ। ਮਾਰਨ ਨੂੰ ਕੋਈ ਵੀ ਤੇਰੀ ਲੱਲੀ ਛੱਲੀ ਇੱਥੇ ਹੋਰ ਬਹੁਤ ਤੁਰੀ ਫਿਰਦੀ ਹੈ ਇੰਡੀਆ, ਕਿਸੇ ਨੂੰ ਵੀ ਮਾਰ ਦਿੰਦੇ, ਪਰ ਕਸੂਰਵਾਰ ਮਾਰੇ ਬੰਦਾ ਮਾਰਿਆ ਤੇ ਸਭ ਤੋਂ ਔਖੀ ਜਗ੍ਹਾ ਤੇ ਮਾਰਿਆ ਜਿੱਥੇ ਕ੍ਰਾਈਮ ਕਰਨਾ ਸਭ ਤੋਂ ਔਖਾ, ਠੀਕ ਹੈ ਨਾ। ਤੇ ਗਾਂਹ ਨੂੰ ਵੀ ਹੋਊਗਾ ਤੇ ਬੰਦਾ ਜਾਇਜ਼ ਹੀ ਮਾਰਾਂਗੇ। ਤੇ ਜੇ ਅਸੀਂ ਸੀਪਾ ਮਾਰਿਆ, ਸਾਡੇ ਕੋਲ ਸੀਪਾ ਮਾਰਨ ਦੇ ਹਜ਼ਾਰ ਕਾਰਨ ਸੀ। ਸਭ ਨੂੰ ਪਤਾ ਸੀਪੇ ਦਾ ਕੀ ਕਿਰਦਾਰ ਸੀ। ਸੀਪਾ ਪੁਲਿਸ ਦਾ ਵੀ ਮੁਖਬਰ ਸੀ, ਸੀਪਾ ਗਰੁੱਪ ਦੇ ਨਾਮ ਤੇ ਪੈਸੇ ਖਾਂਦਾ ਸੀ ਤੇ ਪੈਸੇ ਦੀ ਠੱਗੀ ਵੀ ਮਾਰਦਾ ਸੀ। ਕੋਈ ਇੱਕ ਬੰਦੇ ਨੂੰ ਕਦੇ ਕਿਸੇ ਉਹਨੇ ਰੁਪਈਆ ਨਹੀਂ ਦਿੱਤਾ ਤੇ ਆਪ ਉਹ ਕਰੋੜਾਂ ਰੁਪਈਆ ਅੰਦਰ ਕਰਕੇ ਬੈਠਾ ਸੀ, ਤਾਂ ਮਰਿਆ ਉਹ, ਕਿਉਂਕਿ ਭਾਈਚਾਰੇ ਦਾ ਹੱਕ ਮਾਰ ਰਿਹਾ ਸੀ ਉਹ। ਤੇ ਉੱਥੇ ਬਾਹਰ ਬੈਠ ਕੇ ਗਰੁੱਪ ਦੇ ਭੇਤ ਲੈ ਕੇ ਜਿੰਨੇ ਵੀ ਬੰਦਿਆਂ ਦੇ ਪੁਲਿਸ ਨੂੰ ਦੇ ਸਕਦਾ ਸੀ ਓਨੇ ਹੀ ਦਿੰਦੇ ਸੀ। ਜਦੋਂ ਤੇਰੇ ਨਾਲ ਯਾਰੀ ਸੀ, ਅਸੀਂ ਤਾਂ ਤੈਨੂੰ ਉਦੋਂ ਵੀ ਕਹਿੰਦੇ ਰਹੇ ਹਾਂ ਵੀ ਇਹ ਸੀਪੇ ਨਹੀਂ, ਇਹ ਚਗਲ ਨੇ ਸਿਰੇ ਤੇ, ਠੀਕ ਹੈ। ਕੋਈ ਇਹ ਨਹੀਂ, ਅਸੀਂ ਪਹਿਲਾਂ ਇਹਨਾਂ ਨੂੰ ਭਰਾ ਕਹਿੰਦੇ ਰਹੇ ਹਾਂ, ਤੈਨੂੰ ਤੇਰੇ ਮੂੰਹ ਤੇ ਵੀ ਕਹਿੰਦੇ ਰਹੇ ਹਾਂ ਵੀ ਤੇਰੇ ਯਾਰ ਇਹ ਚਗਲ ਨੇ। ਤੇ ਜੇ ਇਹਨਾਂ ਨੂੰ ਮਾਰੇ, ਇਹਨਾਂ ਦੀ ਗਲਤੀ ਸੀ। ਮੈਂ ਫੋਨ ਲਾਏ ਸੀ ਕਿਤੇ ਵੀ, ਮੈਂ ਕੈਨੇਡਾ ਫੋਨ ਲਗਾ ਰੱਖੇ ਸੀਗੇ, ਜੋ ਵੀ ਆਪਦੇ ਕੰਮਾਂ ਕਾਰਾਂ 'ਚ ਮੇਰੀਆਂ ਪੰਚਾਇਤੀਆਂ ਦੇ ਵਿੱਚ ਇਹ ਸੀਪਾ ਲੱਤ ਅੜਾ ਰਿਹਾ ਸੀ, ਉਹਨਾਂ ਨੂੰ ਫੋਨ ਲਾ ਲਾ ਧਮਕਾ ਰਿਹਾ ਸੀ ਬੰਦੇ ਨੂੰ ਵੀ ਜਿਹੜਾ ਕੋਈ ਸਾਡੇ ਤੋਂ ਇਲਾਵਾ ਕੁਛ ਏਦਾਂ ਕਰੂਗਾ ਤੇ ਓਦਾਂ ਕਰੂਗਾ ਤੇ ਅਸੀਂ ਮਾਰ ਦਿਆਂਗੇ, ਤਾਂ ਇਹਨੂੰ ਮਾਰਿਆ ਕੁੱਤੇ ਦੀ ਮੌਤ, ਠੀਕ ਹੈ ਨਾ। ਪੈਰੀ ਦਾ ਤੂੰ ਇੱਕ ਵੀ ਕਸੂਰ ਗਿਣਾ ਦੀ ਕਦੇ ਵੀ, ਪੈਰੀ ਨੇ ਤੇਰੇ ਉਲਟ ਕੋਈ ਸਿਆਸਤ ਕੀਤੀ ਹੋਵੇ, ਤੇਰੇ ਉਲਟ ਕੋਈ ਵੀ ਕਿਸੇ ਦੀ ਮਦਦ ਕੀਤੀ ਹੋਵੇ ਜਾਂ ਸਾਡੀ ਕਿਸੇ ਕ੍ਰਾਈਮ 'ਚ ਮਦਦ ਕੀਤੀ ਹੋਵੇ ਕਦੇ ਵੀ, ਤਾਂ ਮੇਰੇ ਮੂੰਹ ਤੇ ਕਰਾ ਦੀ ਤੂੰ, ਠੀਕ ਹੈ। ਮੰਨ ਜੂਗਾ ਮੈਂ ਤੈਨੂੰ ਵੀ ਹਾਂ ਪੈਰੀ ਦੀ ਗਲਤੀ ਸੀ, ਠੀਕ ਹੈ ਨਾ। ਪਰ ਗਲਤੀ ਇਹ ਹੋ ਗਈ ਵੀ ਤੇਰੇ ਵਰਗੇ ਖੱਚ ਨੂੰ ਉਹਨੇ ਕਦੇ ਯਾਰ ਸਮਝ ਲਿਆ, ਬਸ ਇਹੀ ਗਲਤੀ ਸੀ ਉਹਦੀ। ਹੋਰ ਮੈਨੂੰ ਲੱਗਦਾ ਨਹੀਂ ਪੈਰੀ ਨੇ ਕਦੇ ਕੋਈ ਗਲਤੀ ਕੀਤੀ ਆ। 7 ਦਿਨ ਪਹਿਲਾਂ ਉਹਦਾ ਵਿਆਹ ਹੋਇਆ, ਲਾਰੈਂਸ ਸਾਹਿਬ ਦੇ ਘਰੇ ਬੈਠਾ ਸੀ ਪਰਿਵਾਰ ਦੇ ਨਾਲ ਯਾਰ, ਕੀ ਉਹਨੇ ਕਿਸੇ ਦਾ ਮਾੜਾ ਕਰਤਾ ਯਾਰ, ਹੈਂ। ਤੁਸੀਂ ਕਹੀ ਜਾਂਦੇ ਹੋ ਸੀਪੇ ਦਾ ਅਸੀਂ ਬਦਲਾ ਲੈ ਲਿਆ, ਸੀਪਾ ਜਿੱਦੇ ਮਰਿਆ ਲਾਰੈਂਸ ਉੱਤੇ ਤਾਂ ਪੈਰੀ ਦਾ ਵਿਆਹ ਸੀ, ਆਪਦੇ ਨੰਦਾਂ ਦੇ ਬੈਠਾ ਸੀ ਉੱਤੇ ਉਹ। ਉਹਨੇ ਕੀ ਲੈਣਾ ਸੀ ਸੀਪੇ ਨਾਲ ਕੀ ਹੋ ਰਿਹਾ ਜਾਂ ਕੀ ਨਹੀਂ, ਸਾਡੀ ਉਹਦੇ ਨਾਲ ਗੱਲ ਵੀ ਨਹੀਂ ਹੋਈ ਕਿੰਨੇ ਦਿਨਾਂ ਦੀ।